ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਹਰਸ਼ਵਿੰਦਰ ਸਿੰਘ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਡੇ 3 ਨਵੰਬਰ ਨੂੰ ਪੰਜਾਬ ਭਵਨ ਦੇ ਵਿੱਚ ਮੀਟਿੰਗ ਸੀਗੀ ਤੇ ਹਰਪਾਲ ਚੀਮਾ ਜੀ ਦੇ ਨਾਲ ਜਿਹੜੇ ਸਾਡੇ ਕੁਝ ਕੁ pending ਵਾਲੇ ਐਗਜ਼ਾਮ ਦੇ ਮੁੱਦੇ ਸੀਗੇ ਤੇ ਸਪੈਸ਼ਲੀ ਪੰਜਾਬ ਜਿਹੜੇ ਆਪਣੇ PSSSB ਦੇ ਕਲਰਕ ਤੇ TYPING ਹੈ, ਉਹਦੇ ਰਿਗਾਰਡਿੰਗ ਸਾਡੀ ਅੱਜ ਗੱਲਬਾਤ ਹੋਈ। ਤੇ ਹੋਰ ਕਿਹੜੇ ਕਿਹੜੇ ਮੁੱਦੇ ਰੱਖੇ ਗਏ, ਜਿਹੜੇ ਅਸੀਂ ਇਨ ਰਿਟਨ ਇਹ ਸਾਰੀ ਚੀਜ਼ਾਂ ਦੇ ਕੇ ਆਏ ਹਾਂ, ਜਿਹਦੇ ਵਿੱਚ ਕਲਰਕ ਦੀ ਭਰਤੀ, ਸਟੈਨੋ ਹੋ ਗਿਆ ਤੇ ਲੀਗਲ ਕਲਰਕ, ਇਹਨਾਂ ਦੀ TYPING ਤੇ ਜੇਲ੍ਹ ਵਾਰਡਰ ਤੇ ਫਿਜ਼ੀਕਲ ਟਰਾਇਲ, ਇਹਨਾਂ ਸਾਰੇ ਵਾਲੇ ਉੱਥੇ ਸਾਡੀ ਗੱਲਬਾਤ ਹੋਈ ਹੈ। ਤੇ ਉਸ ਤੋਂ ਬਾਅਦ ਅਸੀਂ ਇਨ ਰਿਟਨ ਵੀ ਇਹ ਚੀਜ਼ ਦੇ ਕੇ ਆਏ ਹਾਂ ਤੇ ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਵਾਇਆ ਤੇ ਸਾਡੇ ਸਾਹਮਣੇ PSSSB ਦੇ ਚੇਅਰਮੈਨ ਨੂੰ ਡਾਇਰੈਕਟ ਕਾਲ ਕੀਤੀ ਗਈ, ਜਿਹੜੇ ਕਿ ਤੁਸੀਂ ਹੁਣ ਇਸ ਵੀਡੀਓ ਤੋਂ ਬਾਅਦ ਵੀ ਉਹ ਜਿਹੜੀ ਉਹ ਕਲਿੱਪ ਸੁਣੋਗੇ ਉਹਨਾਂ ਦੇ ਮੂੰਹ ਦੇ ਵਿੱਚੋਂ, ਹਰਪਾਲ ਚੀਮਾ ਜੀ, ਹੈ ਨਾ, ਸਤਿਕਾਰਯੋਗ ਜਿਹੜੇ ਆਪਣੇ ਕੈਬਨਿਟ ਮਿਨਿਸਟਰ ਨੇ ਹਰਪਾਲ ਚੀਮਾ ਜੀ, ਤੇ ਉਹਨਾਂ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਸੀਗੀ, ਉਹ ਗੱਲਬਾਤ ਤੁਸੀਂ ਲਾਈਵ ਸੁਣੋਗੇ ਥੋੜ੍ਹੀ ਦੇਰ ਬਾਅਦ। ਤੇ ਉਹਨਾਂ ਨੇ ਸਾਨੂੰ ਇਹ ਚੀਜ਼ ਆਸ਼ਵਾਸਨ ਦਵਾਇਆ ਕਿ 12 ਨਵੰਬਰ ਤੋਂ ਬਾਅਦ ਜਿਹੜੀ TYPING ਹੈ, ਜਿਹੜੇ TYPING ਸਕਿੱਲਸ ਨੇ, ਉਹ ਜਿਹੜਾ ਰਿਕਰੂਟਮੈਂਟ ਪ੍ਰੋਸੈਸ ਹੈ ਉਹ ਸਟਾਰਟ ਹੋ ਜਾਏਗਾ। ਤੇ ਉਹਨਾਂ ਨੇ ਸਾਨੂੰ ਇੱਕ ਵਾਰੀ ਰਿਮਾਈਂਡਰ ਕਰਾਉਣ ਨੂੰ ਵੀ ਕਿਹਾ ਹੈ। ਹਾਂ, ਇਹ ਗੱਲ ਜਿਹੜੀ ਵੀ ਹੁਣ ਉਹਨਾਂ ਨੇ ਕਿਹਾ ਵੀ ਜਿਹੜਾ 12 ਨਵੰਬਰ ਹੈ, ਉਸ ਤੋਂ ਬਾਅਦ ਜਿਹੜੇ ਤੁਹਾਡੇ ਜਿਹੜੇ ਆਪਣੇ TYPING skill test ਨੇ ਉਹ ਸਟਾਰਟ ਹੋ ਜਾਣਗੇ ਤੇ ਯਾਨੀ ਕਿ ਪ੍ਰੋਸੈਸ ਸਟਾਰਟ ਹੋ ਜਾਏਗਾ, ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ। ਤੇ ਸਾਨੂੰ ਨਾਲ ਨਾਲ ਇਹ ਵੀ ਕਿਹਾ ਕਿ ਸਾਨੂੰ ਇੱਕ ਵਾਰ ਰਿਮਾਈਂਡ ਵੀ ਕਰਵਾ ਦਿਓ। ਤਾਂ ਉਹਨਾਂ ਦੇ ਕਹਿਣ ਦੇ ਮੁਤਾਬਕ ਤਾਂ ਇਹ ਚੀਜ਼ ਹੈਗੀ ਹੈ, ਬਟ ਇਹਨੂੰ ਅਸੀਂ ਫਾਈਨਲ ਉਦੋਂ ਤੱਕ ਨਹੀਂ ਮੰਨ ਸਕਦੇ ਜਦੋਂ ਤੱਕ ਇਹ ਆਫੀਸ਼ੀਅਲੀ ਇਹਨਾਂ ਦੀ ਬੋਰਡ ਦੀ ਵੈਬਸਾਈਟ ਦੇ ਉੱਪਰ ਨਹੀਂ ਆ ਜਾਂਦਾ। ਤੇ ਬਾਕੀ ਉਹ ਸਾਨੂੰ ਇੰਟੀਮੇਟ ਕਰ ਦੇਣਗੇ ਜੇ ਕੁਝ ਹੋਰ ਵੀ ਚੇਂਜਸ ਹੁੰਦੀਆਂ ਨੇ। ਤੇ ਬਾਕੀ ਤੁਸੀਂ ਨਾਲ ਜੁੜੇ ਰਹੋ। ਤੇ ਪੰਜਾਬ ਭਵਨ ਅੱਜ ਆਏ ਸੀਗੇ, ਸਵੇਰ ਦੇ ਅਸੀਂ 11 ਵਜੇ ਦੇ ਆਏ ਹੋਏ ਹਾਂ, ਬਟ ਸਾਨੂੰ ਜਿਹੜਾ ਮੀਟਿੰਗ ਦਾ ਟਾਈਮ ਹੈ ਹੁਣ ਮਿਲਿਆ ਸੀਗਾ, ਜਸਟ ਰੀਸੈਂਟ ਹੁਣੀ ਅਸੀਂ ਮੀਟਿੰਗ ਕਰਕੇ ਬਾਹਰ ਨਿਕਲੇ ਹਾਂ। ਹਰਪਾਲ ਚੀਮਾ ਜੀ ਨੇ ਜੋ ਵੀ ਸਾਨੂੰ ਦੱਸਿਆ, ਮੈਂ ਜਿਹੜੀ ਤੁਹਾਡੀ ਲਾਈਵ ਹੈ ਉਹ ਚੀਜ਼ ਥੋੜ੍ਹੀ ਦੇਰ ਬਾਅਦ ਜਿਹੜੀ ਕਲਿੱਪ ਹੈ ਤੁਸੀਂ ਨਾਲ ਹੀ ਇਹਦੇ ਨਾਲ ਸੁਣੋਗੇ, ਤਾਂ ਵੀਡੀਓ ਪੂਰੀ ਸੁਣ ਕੇ ਜਾਇਓ। ਉਹਨਾਂ ਦੇ ਮੂੰਹ ਦੇ ਵਿੱਚੋਂ ਜੋ ਵੀ ਸ਼ਬਦ ਉਹਨਾਂ ਨੇ ਬੋਲੇ, ਉਹ ਤੁਸੀਂ ਜ਼ਰੂਰ ਸੁਣ ਕੇ ਜਾਇਓ।
12 ਨਵੰਬਰ ਤੋਂ ਬਾਅਦ ਟੈਸਟ ਸ਼ੁਰੂ ਹੋ ਜਾਣਾ।
ਮੈਂ ਸਰ
MSI ਦਾ ਪੋਰਟਲ ਬਣਾਇਆ ਸੀ, ਉਹ ਫੇਲ ਫੁੱਲ ਹੋ ਗਿਆ, ਪਤਾ ਨਹੀਂ ਕੀ ਹੋਇਆ।
ਅੱਛਾ ਜੀ।
ਦੁਬਾਰਾ ਬਣਾਇਆ ਕਿ 12 ਤੋਂ ਹੋ ਰਿਹਾ।
ਮਤਲਬ 12 ਤੋਂ ਸਟਾਰਟ?
12 ਨੂੰ, 15, 18 ਨੂੰ ਡੇਟਾਂ ਆ ਜਾਣਗੀਆਂ ਜਿਵੇਂ।
ਮਤਲਬ 12 ਤੋਂ ਬਾਅਦ ਪ੍ਰੋਸੈਸ ਸਟਾਰਟ ਹੋ ਜਾਊਗਾ।
ਪ੍ਰੋਸੈਸ ਸਟਾਰਟ ਹੋ ਜਾਊਗਾ, ਇਸੇ ਸਾਲ ਦਸੰਬਰ 'ਚ ਹੋ ਜਾਊਗਾ।